ਦੋਸਤੋ, ਇਹਨਾਂ ਨੂੰ ਮਿਲੋ, ਇਹ ਨੇ ਜਸਕਿਰਤ ਸਿੰਘ ਨਾਗਰਾ ਜੀ। ਜਸਕਿਰਤ ਸਿੰਘ ਨਾਗਰਾ ਜੀ ਨੇ ਉਹ ਕਰਕੇ ਦਿਖਾਤਾ ਕਿ ਜਿਹੜੇ punjab ਦੇ ਜੰਮੇ ਹੀ ਕਰ ਸਕਦੇ ਆ, ਬਾਹਰਲੇ ਨਹੀਂ ਕਰ ਸਕਦੇ। ਜਲਦੀ ਕਿੱਥੇ, ਤੁਸੀਂ ਵੀਡੀਓ ਨੂੰ ਧਿਆਨ ਨਾਲ ਦੇਖਿਓ। ਆਜ ਵੀਡੀਓ ਮੈਂ ਤੁਹਾਡੇ ਨਾਲ ਦੇਖਦਾ ਆ।
ਇੱਥੇ ਅਸੀਂ ਕੋਈ ਕਿਸੇ ਤੋਂ ਕਿਰਾਏ ਤੇ ਨਹੀਂ ਦਿੱਤੀ ਗੱਡੀ, ਨਾ ਕਿਸੇ ਨੂੰ ਅਸੀਂ ਕਿਹਾ ਕਿ ਸਾਨੂੰ ਪੈਸੇ ਦਿਓ ਇਹਦੇ। ਇਹ ਸਿਰਫ JSW group ਦਾ ਇੱਕ ਇਨੀਸ਼ੀਏਟਿਵ ਹੈ ਕਿ ਉਹ ਹਿਊਮੈਨੀਟੇਰੀਅਨ ਏਡ ਕਹਿ ਲਓ, ਉਹਦੇ ਵਾਸਤੇ ਭੇਜੀਆਂ ਗਈਆਂ ਨੇ। punjab ਵਿੱਚ ਵੀ ਹੜ੍ਹ ਆ ਗਿਆ ਤੇ ਕਾਫੀ ਹਾਨੀ ਹੋਈ punjab ਦੀ। ਤੇ ਜਦੋਂ ਗੱਡੀਆਂ ਆਈ ਸੀ, ਅਸੀਂ ਕਿਹਾ ਕਿ ਹੁਣ ਇਹਨਾਂ ਨੂੰ punjab ਵੀ ਭੇਜਿਆ ਜਾਏ, ਆਪਣੀ ਧਰਤੀ ਜਿੱਥੇ ਗੱਡੀ ਬਣੀ ਉੱਥੇ ਵੀ ਸੇਵਾ ਕਰੇ ਜਾ ਕੇ। ਤੇ ਅਸੀਂ ਜਿਹੜੀ ਚਾਰ ਗੱਡੀਆਂ ਸੀ ਸਾਡੇ ਕੋਲ, ਅਸੀਂ ਉਹਨਾਂ ਨੂੰ punjab ਭੇਜਿਆ। ਡੀਸੀ ਅੰਮ੍ਰਿਤਸਰ ਦਾ ਸਾਨੂੰ ਮੈਸੇਜ ਵੀ ਆਇਆ ਸੀ ਕਿ ਸਾਨੂੰ ਹੈਲਪ ਵਾਸਤੇ ਤੁਸੀਂ ਆਪਣੀ ਗੱਡੀ ਭੇਜੋ, ਤੇ ਉਹਨਾਂ ਦੀ ਡਿਮਾਂਡ ਦੇ ਉੱਤੇ ਅਸੀਂ ਇਹਨਾਂ ਨੂੰ ਭੇਜਿਆ ਹੈ। ਤੇ ਇਹਨਾਂ ਦਾ ਫਾਇਦਾ ਇਹ ਹੈ ਕਿ ਹੁਣ ਤੁਸੀਂ ਦੇਖ ਸਕਦੇ ਹੋ ਜਾ ਕੇ ਮੌਕੇ ਤੇ ਉਹ ਲੱਗੀਆਂ ਹੋਈਆਂ ਨੇ। ਜੋ ਸੇਵਾ ਸਾਡੇ ਤੋਂ ਬਣਦੀ ਹੈ, ਅਸੀਂ ਪੂਰੀ ਕਰਾਂਗੇ। ਐਂਡ ਕਿਉਂਕਿ ਇਹ ਬਹੁਤ ਹੀ ਮੁਸ਼ਕਿਲ ਹਾਲਾਤ ਹੈ ਜਿਹੜਾ ਦੌਰ 'ਚੋਂ punjab ਗੁਜ਼ਰ ਰਿਹਾ, ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ। ਤੇ ਜੋ ਥੋੜ੍ਹਾ ਬਹੁਤ ਅਸੀਂ ਕਰ ਸਕਦੇ ਸੀ, ਅਸੀਂ ਆਪਣੇ ਵੱਲੋਂ ਕੀਤਾ ਜੀ।
ਅਸੀਂ ਦੇਖ ਰਹੇ ਹਾਂ ਜਿਸ ਤਰੀਕੇ ਦੇ ਨਾਲ ਕਿਹਾ ਜਾ ਰਿਹਾ ਕਿ ਨਾ ਤਾਂ ਕਿਰਾਇਆ ਵਸੂਲਿਆ ਜਾਂਦਾ ਹੈ, ਨਾ ਇਸ ਨੂੰ ਹਲੇ ਖਰੀਦਦਾਰੀ ਦੇ ਲਈ ਭੇਜਿਆ ਗਿਆ। ਤੁਸੀਂ ਸਿਰਫ ਸੇਵਾ ਕਰ ਰਹੇ ਹੋ, ਲੋਕਾਂ ਦੇ ਲਈ ਰੱਬ ਬਣ ਕੇ ਆਈ।
ਐਬਸੋਲੂਟਲੀ ਜੀ, ਬਿਲਕੁਲ। ਇੱਥੇ ਅਸੀਂ ਕੋਈ ਕਿਸੇ ਤੋਂ ਕਿਰਾਏ ਤੇ ਨਹੀਂ ਦਿੱਤੀ ਗੱਡੀ, ਨਾ ਕਿਸੇ ਨੂੰ ਅਸੀਂ ਕਿਹਾ ਕਿ ਸਾਨੂੰ ਪੈਸੇ ਦਿਓ ਇਹਦੇ। ਇਹ ਸਿਰਫ JSW group ਦਾ ਇੱਕ ਇਨੀਸ਼ੀਏਟਿਵ ਹੈ ਕਿ ਉਹ ਹਿਊਮੈਨੀਟੇਰੀਅਨ ਏਡ ਕਹਿ ਲਓ, ਉਹਦੇ ਵਾਸਤੇ ਭੇਜੀਆਂ ਗਈਆਂ ਨੇ।
ਬਾਕੀ ਯਾਰ ਜੋ ਇਹਨਾਂ ਨੇ ਕਦਮ ਚੁੱਕਿਆ ਨਾ, ਬਾਕੀ ਸਲੂਟ ਬਣਦਾ ਇਹਨਾਂ ਨੂੰ। ਜਸਕਿਰਤ ਸਿੰਘ ਨਾਗਰਾ ਜੀ, ਬਹੁਤ ਬਹੁਤ ਧੰਨਵਾਦ punjab ਦੇ ਹੜ੍ਹ ਪੀੜਤ ਲੋਕਾਂ ਲਈ ਐਡਾ ਵੱਡਾ ਸਟੈਂਡ ਲੈਣ ਲਈ। ਧੰਨਵਾਦ ਜੀ।